ਤੇ ਮੇਰਾ ਨਾਮ ਇੰਸਪੈਕਟਰ ਗੌਰਵ ਬੰਸ ਸਿੰਘ ਹੈ। ਮੈਂ ਤੁਹਾਡੇ ਤੁਹਾਡਾ ਪਿੰਡ ਅਕਾਲਗੜ੍ਹ ਜਿਹੜਾ ਹੈਗਾ, ਥਾਣਾ ਸਦਰ ਕੁਰਾਲੀ ਦੇ ਵਿੱਚ ਆਉਂਦਾ ਇਹ ਪਿੰਡ। ਮੈਂ SHO ਹਾਂ ਉੱਥੇ। ਤਾਂ ਆਪਣੇ ਸਰਕਾਰ ਵੱਲੋਂ ਇੱਕ ਇਹ ਉਪਰਾਲਾ ਕੀਤਾ ਗਿਆ ਵੀ ਪਿੰਡ ਪਿੰਡ ਜਾ ਕੇ ਜਿਹੜਾ ਹੈਗਾ ਪਿੰਡ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਜਾਵੇ, ਤੁਹਾਡੇ ਤੋਂ ਪਿੰਡ ਦੀਆਂ ਮੁਸ਼ਕਲਾਂ, ਤੁਹਾਡੀਆਂ ਆਪਦੀਆਂ ਕੋਈ ਲਾਅ ਐਂਡ ਆਰਡਰ ਸੰਬੰਧੀ ਨਹੀਂ, ਕੋਈ ਫੌਜਦਾਰੀ ਸਮ- ਮਸਲਿਆਂ ਸੰਬੰਧੀ ਤੁਹਾਡੀਆਂ ਮੁਸ਼ਕਲਾਂ ਹੈ ਨਾ, ਪਿੰਡ ਦੇ ਹਾਲਾਤਾਂ ਸੰਬੰਧੀ ਹੈ ਨਾ, ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਅੱਜ ਤੁਹਾਡੇ ਪਿੰਡ ਆਏ ਹੈਗੇ ਹਾਂ, ਹਰ ਰੋਜ਼ ਅਲੱਗ-ਅਲੱਗ ਪਿੰਡ ਜਾਂਦੇ ਹਾਂ। ਸਰਪੰਚ ਸਾਹਿਬ, ਆਪਣੇ ਪਿੰਡ ਜੇ ਆਪਾਂ ਗੱਲ ਕਰੀਏ, ਵੈਸੇ ਤਾਂ ਸਾਡੇ ਕੋਲ ਹਾਲੇ ਤੱਕ ਨਸ਼ੇ ਸੰਬੰਧੀ ਕੋਈ ਆਈ ਨਹੀਂ ਗੀ ਕਿਸੇ ਤਰ੍ਹਾਂ ਦੀ ਕੰਪਲੇਂਟ ਹੁਣ ਤੱਕ ਸੋ ਫਾਰ। ਕਿ ਮੈਨੂੰ ਲੱਗਦਾ ਕੌਜ਼ੀ ਦਾ ਛੋਟਾ ਪਿੰਡ ਹੀ ਹੈਗਾ ਆਪਣਾ ਇਹ, ਹੈ ਨਾ। ਤਾਂ ਫਿਰ ਵੀ ਜੇ ਕੋਈ ਕਿਸੇ ਤਰ੍ਹਾਂ ਦੀ ਕੋਈ ਸਮੱਸਿਆ ਹੈਗੀ ਹੈ ਤੁਹਾਡੇ ਪਿੰਡ ਦੇ ਵਿੱਚ, ਕੋਈ ਖਾਣ ਪੀਣ ਦਾ ਆਦੀ ਹੈਗਾ ਮੁੰਡਾ ਨਸ਼ਾ ਜਾਂ ਕੋਈ ਵੇਚਣ ਵਾਲਾ, ਉਹਦੇ ਸੰਬੰਧੀ ਸਾਨੂੰ ਤੁਸੀਂ ਦੱਸ ਦਿਓ ਜੀ। ਰਾਈਟ, ਹੁਣ ਦੱਸਣਾ ਹੁਣ ਦੱਸ ਦਿਓ, ਜੇ ਤੁਸੀਂ ਬਾਅਦ ਵਿੱਚ ਤੁਹਾਨੂੰ ਇਕੱਲਿਆਂ ਦੱਸਣਾ, ਕੋਈ ਪਿੰਡ ਦਾ ਵੀ ਕੋਈ ਜੀ ਦੱਸਣਾ ਚਾਹਵੇ ਉਹ ਦੱਸ ਸਕਦਾ ਹੈਗਾ।
ਸਰ, ਮੈਂ ਵੀ ਦੱਸਣਾ ਚਾਹੁੰਦਾ ਕਿ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਪਹਿਲਾਂ ਤੁਸੀਂ ਸਾਡੇ ਨਗਰ ਦੇ ਵਿੱਚ ਆਏ ਆ।
ਜੀ।
ਜੋ ਸੀਨੀਅਰ ਅਫਸਰਾਂ ਸਾਹਿਬਾਂ ਵੱਲੋਂ ਇੱਕ ਮੁਹਿੰਮ ਚਲਾਈ ਹੋਈ ਹੈ ਨਸ਼ੇ ਖਿਲਾਫ, ਤੇ ਇਕੱਲੀ ਮੁਹਿੰਮ ਨਹੀਂ, ਇਹ ਸਖਤਾਈ ਵੀ ਹੈ।
ਹਾਂਜੀ। ਬਿਲਕੁਲ।
ਮੈਂ ਦੱਸਣਾ ਚਾਹੁੰਦਾ ਸਾਨੂੰ ਕਿ ਅਸੀਂ ਪੰਚਾਇਤ ਬਣਨ ਤੋਂ ਬਾਅਦ ਪਿੰਡ ਪੱਧਰ 'ਤੇ ਇੱਕ ਮਤਾ ਵੀ ਪਾ- ਪਾਸ ਕੀਤਾ ਹੋਇਆ ਕਿ ਜਿਹਦੇ ਵਿੱਚ ਕੋਈ ਅਸੀਂ ਰੋਕਣਾ ਨਹੀਂ ਕਿਸੇ ਨੂੰ, ਅਸੀਂ ਛੁਡਾਉਣ ਨਹੀਂ ਸਕਦੇ।
ਰਾਈਟ।
ਜਿਹੜਾ ਕਿ ਪੁਲਿਸ ਦੇ ਕੋਈ ਫੜਿਆ ਜਾਂਦਾ ਹੈ, ਨਾ ਤਾਂ ਉਹਨੂੰ ਕੋਈ ਉਹਦਾ ਪਰਿਵਾਰ ਦਾ ਛੁਡਾ ਸਕਦਾ ਤੇ ਨਾ ਉਹਦੀ ਹਮਾਇਤ ਵਿੱਚ ਕੋਈ ਥਾਣੇ ਜਾ ਸਕਦਾ।
ਨਹੀਂ, ਚੰਗੀ ਗੱਲ।
ਤੇ ਜਿਹੜਾ ਉਹਦਾ ਪਰਿਵਾਰ ਦਾ ਜਾਂ ਜਿਹਦਾ ਕੋਈ ਨਸ਼ਾ ਕਰਦਾ ਫੜਿਆ ਗਿਆ, ਉਹਦੇ ਪਰਿਵਾਰ ਦੀ ਤੇ ਉਹਦੀ ਇਹ ਪਿੰਡ ਵੱਲੋਂ ਸਾਡਾ ਮਤਾ ਪਾ ਦਿੱਤਾ ਜੀ।
ਹਾਂਜੀ। ਵੈਰੀ ਗੁੱਡ। ਠੀਕ ਹੈ ਜੀ। ਤੇ ਤੁਹਾਡਾ ਚੰਗਾ ਇਨੀਸ਼ੀਏਟਿਵ ਹੈਗਾ ਹੈ ਇਸ ਚੀਜ਼ ਵਾਸਤੇ।
ਹਾਂਜੀ।
ਕੁੱਲ ਮਿਲਾ ਕੇ ਜਿਹੜਾ ਨਸ਼ਾ ਕੋਈ ਕਰਦਾ ਹੁੰਦਾ ਨਾ, ਆਪਾਂ ਇੱਕ ਗੱਲ ਅ, ਦੇਖੀਏ ਜੇ, ਮਤਲਬ ਉਹ ਦਿਮਾਗੀ ਬਿਮਾਰੀ ਹੁੰਦੀ ਇੱਕ, ਹਨਾ, ਇੱਕ ਮਤਲਬ ਇੱਕ ਫਿਜ਼ੀਕਲ ਨਹੀਂ, ਇੱਕ ਮੈਂਟਲ ਸਿਕਨੈਸ ਹੈਗੀ ਹੈ ਇਹ।
ਬਿਲਕੁਲ ਬਿਲਕੁਲ। ਬਿਲਕੁਲ।
ਆਪਾਂ ਇਸ ਚੀਜ਼ ਦੇ ਵਿੱਚ ਆਪਾਂ ਉਸ ਪਰਿਵਾਰ ਦੀ, ਉਸ ਬੰਦੇ ਦੀ ਮਦਦ ਵੀ ਕਰ ਸਕਦੇ ਹੈਗੇ ਆ। ਚਲੋ ਜੇ ਤਾਂ ਲਗਾਤਾਰ ਵਾਰ-ਵਾਰ ਆਦੀ ਹੈਗਾ, ਫਿਰ ਤਾਂ ਤੁਸੀਂ ਇਹ ਚੀਜ਼ ਉਸ ਤੇ ਇੰਪਲੀਮੈਂਟ ਕਰੋ।
ਬਿਲਕੁਲ।
ਅਦਰਵਾਈਜ਼ ਜੇ ਉਹ ਇੱਕ ਵਾਰੀ ਪਹਿਲੀ ਵਾਰ ਕਰ ਰਿਹਾ ਨਾ, ਤਾਂ ਉਹਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ ਹੈ।
ਇਹ ਸਰ ਹਦਾਇਤਾਂ ਅਸੀਂ ਉਹਨਾਂ ਨੂੰ ਦੇ ਦਿੱਤੀਆਂ ਕਿ ਜੇ ਕੋਈ ਛੱਡ
ਇਹ ਸਾਡੀ ਵੀ ਹਾਂਜੀ, ਵੀ ਜਿਸ ਤਰ੍ਹਾਂ ਪੰਚਾਇਤ ਤੁਸੀਂ ਜੇ ਉਹਨਾਂ ਕੋਈ ਵਿੱਤੀ ਸਹਾਇਤਾ ਦੀ ਲੋੜ ਹੈ ਕੋਈ, ਜ਼ਿਆਦਾਤਰ ਹੁਣ ਤਾਂ ਇਹ ਨਹੀਂ ਕਹਿ ਸਕਦੇ ਗਰੀਬ ਤੇ ਅਮੀਰ 'ਚ ਕੋਈ ਫਰਕ ਨਹੀਂ, ਨਸ਼ਾ ਤਾਂ ਹੁਣ ਸਾਰਿਆਂ ਨੂੰ ਹੀ ਲੱਗ ਰਿਹਾ।
ਬਿਲਕੁਲ। ਬਿਲਕੁਲ। ਬਿਲਕੁਲ।
ਬਟ ਜੇ ਕੋਈ ਗਰੀਬ ਬੰਦਾ ਜ਼ਿਆਦਾ ਹੈਗਾ ਤਾਂ ਪੰਚਾਇਤ ਤੁਸੀਂ ਆਪ ਨਾਲ ਲੱਗ ਕੇ ਉਹਨੂੰ ਦਾਖਲ ਕਰਵਾਉਣਾ ਜਾਂ ਪਰਿਵਾਰ ਦੀ ਕੋਈ ਥੋੜ੍ਹੀ ਵਿੱਤੀ ਸਹਾਇਤਾ ਕਰਨੀ, ਕੋਈ ਰਾਸ਼ਨ ਵਗੈਰਾ ਲੈ ਕੇ ਦੇਣਾ, ਉਹਨਾਂ ਨੂੰ ਸਮਝਾਉਣਾ, ਹੌਸਲਾ ਦੇਣਾ ਉਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਹੈ, ਹਨਾ, ਵੀ ਤੁਸੀਂ ਛੁਡਵਾਓ, ਅਸੀਂ ਤੁਹਾਡੇ ਨਾਲ ਹੈਗੇ ਹਾਂ, ਹਨਾ।
ਬਿਲਕੁਲ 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 ਬਿਲਕੁਲ।
ਇਹ ਵੀ ਇੱਕ ਜ਼ਰੂਰਤ ਹੈਗੀ ਹੈ। ਮਤਲਬ ਇੱਕ ਤੋੜਨ ਨਾਲੋਂ, ਸਮਾਜ ਨਾਲੋਂ, ਇੱਕ ਨਸ਼ਾ ਸ਼ੁਰੂ ਕੀਤਾ ਜਿਹਨੇ, ਕਿਸੇ ਆਦੀ ਬੰਦੇ ਨੂੰ ਨਹੀਂ, ਜਿਹਨੇ ਸ਼ੁਰੂ ਕੀਤਾ ਉਹਨੂੰ ਸਮਾਜ ਨਾਲੋਂ ਤੋੜਨ ਦੀ ਬਜਾਏ ਆਪਾਂ ਉਹਨੂੰ ਇਹ ਅਹਿਸਾਸ ਦਵਾਈਏ ਵੀ ਤੇਰੇ ਤੋਂ ਗਲਤੀ ਨਹੀਂ ਹੋਈਗੀ, ਕੋਈ ਗੱਲ ਨਹੀਂ, ਇੱਕ ਇਹ ਸਮਾਜ ਐਨਵਾਇਰਮੈਂਟਲ ਇਫੈਕਟ ਹੈ, ਹੈ ਨਾ।
ਬਿਲਕੁਲ। ਬਿਲਕੁਲ।
ਆਸੇ ਪਾਸੇ ਆਪਾਂ ਨੂੰ ਲੋਕਾਂ ਤੋਂ, ਨਾਲ ਦੇ ਸੰਗੀ ਸਾਥੀਆਂ ਤੋਂ ਗਲਤ ਆਦਤ ਲੱਗ ਜਾਂਦੀ ਹੈ। ਆਦਤ ਨੂੰ ਛੁਡਾਉਣ 'ਚ ਅਸੀਂ ਤੇਰੇ ਨਾਲ ਹੈਗੇ ਹਾਂ, ਪਰ ਇੱਕ ਮੌਕਾ ਦੇਵਾਂਗੇ, ਹੈ ਨਾ, ਇਹ ਜ਼ਰੂਰ ਕਰਨਾ ਚਾਹੀਦਾ ਹੈ।
ਬਿਲਕੁਲ ਬਿਲਕੁਲ ਦਿੱਤਾ ਬਿਲਕੁਲ ਆਫਰ ਸਰ ਅਸੀਂ ਉਹਨਾਂ ਨੂੰ ਵੀ ਸਾਡੇ ਤੱਕ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਸਹਾਇਤਾ ਦੀ ਲੋੜ ਹੈ, ਅਸੀਂ ਖੜ੍ਹੇ ਹਾਂ, ਕੋਈ ਚੰਗਾ ਕੰਮ ਲਈ ਤੁਰੋ ਅੱਗੇ, ਪਰ ਅਸੀਂ ਸਾਡੀ ਪੰਚਾਇਤ, ਸਾਡਾ ਨਗਰ ਖੜ੍ਹਾ ਹੈ ਉਹਦੇ ਲਈ।
ਜੀ ਜੀ ਬਿਲਕੁਲ ਜੀ ਜੀ ਚੰਗੀ ਗੱਲ ਹੈ।
ਪਰ ਜੇ ਤੁਸੀਂ ਫੇਰ ਵੀ ਜਾਣ ਬੁੱਝ ਕੇ ਉਹ ਚੀਜ਼ਾਂ ਨੂੰ ਦੁਹਰਾ ਰਹੇ ਹੈ, ਫੇਰ ਅਸੀਂ ਸਖਤਾਈ ਦੇ ਹੱਕਦਾਰ ਹੈਗੇ ਹਾਂ।
ਹਾਂ, ਜੇ ਵਾਰ-ਵਾਰ ਹੋ ਰਿਹਾ, ਜੇ ਰੈਪੀਟੇਸ਼ਨ ਹੈਗੀ ਹੈ, ਫਿਰ ਜ਼ਰੂਰ ਜੀ, ਫਿਰ ਤਾਂ ਜ਼ਰੂਰ ਉਹ 'ਤੇ ਲਗਾਮ ਕੱਸਣੀ ਚਾਹੀਦੀ ਹੈ।
ਬਿਲਕੁਲ
ਸਾਡੇ ਵੱਲੋਂ ਜਿਹੜੀ ਸਾਨੂੰ ਵੀ ਇਨਫੋਰਮੇਸ਼ਨ ਦਿਓ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗੇ ਉਹਦੇ ਉੱਤੇ। ਅੱਛਾ, ਇਸ ਤੋਂ ਇਲਾਵਾ, ਨਸ਼ੇ ਤੋਂ ਇਲਾਵਾ ਜਿਹੜਾ ਇੱਕ ਜ਼ਿਆਦਾ ਆਪਾਂ ਅੱਜ ਕੱਲ੍ਹ ਸ਼ਿਕਾਰ ਹੋ ਰਹੇ ਹਾਂ, ਉਹ ਹੈਗਾ ਸਾਈਬਰ ਕ੍ਰਾਈਮ, ਜਿਹੜਾ ਸਾਨੂੰ ਫੋਨ ਕਾਲ ਆ ਰਹੀਆਂ ਨੇ ਵਾਰ-ਵਾਰ।
ਜੀ।
ਇਹ ਤਾਂ ਮਤਲਬ ਨਸ਼ਾ ਤਾਂ ਇੱਕ ਮੰਨ ਕੇ ਚਲੋ ਮੁੰਡਿਆਂ ਤੱਕ ਕਹਿ ਲਓ, ਜਿਹੜੀ ਛੋਟੀ ਉਮਰ ਦੇ ਬੱਚੇ ਨੇ ਉੱਥੋਂ ਤੱਕ ਸੀਮਿਤ ਹੈਗਾ ਹਾਲੇ, ਪਰ ਜਿਹੜੇ ਇਹ ਫੋਨ ਹੈਗਾ ਆਪਣੇ ਕੋਲ ਹਰੇਕ ਉਮਰ ਦੇ, ਹਰੇਕ ਜੈਂਡਰ ਦੇ ਕਹਿ ਲਓ, ਘਰ ਦੀਆਂ ਜਨਾਨੀਆਂ ਕੋਲ ਵੀ ਫੋਨ ਹੁੰਦਾ, ਬੰਦਿਆਂ ਕੋਲ ਵੀ ਫੋਨ ਹੁੰਦਾ, ਬੱਚਿਆਂ ਕੋਲ ਵੀ ਫੋਨ ਹੁੰਦਾ, ਬਜ਼ੁਰਗਾਂ ਕੋਲ ਵੀ ਹੈਗਾ ਫੋਨ। ਉਹ ਰੋਜ਼-ਰੋਜ਼ ਕਾਲਾਂ ਆ ਰਹੀਆਂ ਨੇ ਵੀ ਤੁਹਾਡਾ ਬਈ ਤੁਹਾਡਾ A T M card block ਕਰਤਾ, ਤੁਹਾਡਾ ਫਲਾਨਾ ਖਾਤਾ ਖੋਲ੍ਹਣਾ, ਤੁਹਾਡੀ ਪੈਨਸ਼ਨ ਆਉਣ ਵਾਲੀ ਹੈ, ਹੈਂ ਜੀ, ਤੁਹਾਡੀ ਇਹ ਨੌਕਰੀ ਨਿਕਲੂਗੀ, ਤੁਸੀਂ ਸਾਨੂੰ ਆ ਕੇ ਮਿਲੋ। ਇਹ ਵੱਖ-ਵੱਖ ਤਰੀਕੇ ਨਾਲ ਸਾਨੂੰ ਫੋਨ ਕਰਕੇ ਗੁੰਮਰਾਹ ਕਰ ਰਹੇ ਨੇ ਅੱਜ ਕੱਲ੍ਹ। ਇਹ ਕਿਉਂਕਿ ਜਿਹੜੀ ਆਪਾਂ ਗੱਲ ਕਰਕੇ ਹਟੇ ਵੀ ਨਸ਼ਾ ਤਾਂ ਮੰਨ ਕੇ ਚੱਲੋ ਇੱਕ ਇੱਕ ਤਬਕੇ ਤੱਕ, ਨੌਜਵਾਨ ਮੁੰਡਿਆਂ ਤੱਕ ਹੈਗਾ, ਠੀਕ ਹੈ, ਪਰ ਫੋਨ ਜਿਹੜਾ ਸਾਰਿਆਂ ਕੋਲੇ ਹੈਗਾ। ਆਪਾਂ ਅੱਜ ਕੱਲ੍ਹ ਸਾਈਬਰ ਠੱਗੀ ਦਾ ਬਹੁਤ ਜ਼ਿਆਦਾ ਸ਼ਿਕਾਰ ਹੋ ਰਹੇ ਹਾਂ। ਤਾਂ ਅੱਜ ਅਸੀਂ ਤੁਹਾਨੂੰ ਇਹ ਤਾਂ ਸਾਈਬਰ ਠੱਗੀ ਤੋਂ ਵੀ ਥੋੜ੍ਹਾ ਜਿਹਾ ਸਾਵਧਾਨ ਕਰਨ ਆਏ ਹੈਗੇ ਹਾਂ। ਤੁਸੀਂ ਸਭ ਤੋਂ ਪਹਿਲਾਂ ਫੋਨ ਉੱਤੇ ਆਈ ਕਿਸੇ ਕਾਲ ਨੂੰ ਜੇ ਬਚਣ ਦਾ ਇੱਕ ਤਰੀਕਾ ਵੀ ਤੁਸੀਂ ਉਹਨੂੰ ਇਗਨੋਰ ਕਰੋ, ਉਹਨੂੰ ਛੱਡੋ। ਤੁਹਾਨੂੰ ਕੋਈ ਬੈਂਕ ਬਾਰੇ ਗੱਲ ਕਰਦਾ, ਪੈਨਸ਼ਨ ਬਾਰੇ ਗੱਲ ਕਰਦਾ, ਉਹਨੂੰ ਜਾ ਕੇ ਆਖੋ, ਭਾਈ ਸ਼੍ਰੀਮਾਨ ਵੀ ਸਾਨੂੰ ਪਤਾ ਹੈ ਵੀ ਬੈਂਕ ਕਦੇ ਵੀ ਫੋਨ ਦੇ ਉੱਤੇ ਤੁਹਾਡੇ ਤੋਂ ਕੋਈ ਡਾਕੂਮੈਂਟ ਨਹੀਂ ਮੰਗੂਗਾ। ਇੱਕ ਗੱਲ ਯਾਦ ਰੱਖੋ, ਬੈਂਕ ਕਦੇ ਵੀ ਫੋਨ ਦੇ ਉੱਤੇ ਤੁਹਾਡੇ ਤੋਂ ਤੁਹਾਡਾ ਆਧਾਰ ਕਾਰਡ, ਪੈਨ ਕਾਰਡ ਕਦੇ ਨਹੀਂ ਮੰਗੂਗਾ। ਜਿਹੜਾ ਤੁਹਾਡੇ ਤੋਂ ਫੋਨ ਕਰਕੇ ਆਧਾਰ ਕਾਰਡ, ਪੈਨ ਕਾਰਡ ਮੰਗੂਗਾ, ਉਹ ਠੱਗ ਹੋਊਗਾ, ਠੀਕ ਹੈ। ਕਿਸੇ ਨੂੰ ਆਪਦਾ ਆਧਾਰ ਕਾਰਡ, ਪੈਨ ਕਾਰਡ, ਇੱਕ ਕੋਈ ਓ ਟੀ ਪੀ ਆਉਂਦਾ ਜਿਹੜਾ ਉਹਦੇ ਉੱਤੇ ਵਨ ਟਾਈਮ ਪਾਸਵਰਡ ਜਿਹਾ ਆ ਜਾਂਦਾ ਹੈਗਾ, ਉਹ ਨਹੀਂ ਕਿਸੇ ਨੂੰ ਵੀ ਦੇਣਾ, ਕਦੇ ਵੀ ਕਿਸੇ ਨੂੰ ਨਹੀਂ ਦੇਣਾ, ਕਿਸੇ ਨੂੰ ਉਹਦਾ ਫੋਨ ਦੇਣ ਦੀ ਲੋੜ ਨਹੀਂ ਗੀ। ਠੀਕ ਹੋ ਗਿਆ। ਤਾਂ ਬਹੁਤ ਮਤਲਬ ਅੱਜ ਕੱਲ੍ਹ ਜਿਹੜਾ ਕ੍ਰਾਈਮ ਦਾ ਜਿਹੜਾ ਤਰੀਕਾ ਹੈਗਾ ਉਹ ਬਹੁਤ ਬਦਲ ਚੁੱਕਿਆ ਹੈ। ਹੁਣ ਮੰਨ ਕੇ ਚੱਲੋ ਕੋਈ ਕਿਸੇ ਦਾ ਕੋਈ ਲੁੱਟ ਖਸੁੱਟ ਵਾਸਤੇ ਕਤਲ ਘੱਟ ਗਏ ਹੈਗੇ ਨੇ, ਹੈ ਨਾ, ਹੋਰ ਮਤਲਬ ਲੁੱਟਾਂ ਖੋਹਾਂ ਹੋਰ ਤਰੀਕੇ ਦੇ ਸਮਾਜ ਹੈਗੀਆਂ ਨੇ, ਪਰ ਉਵੇਂ ਪਹਿਲਾਂ ਦੇ ਮੁਕਾਬਲੇ ਠੀਕ ਹੈ ਥੋੜ੍ਹਾ ਜਿਹਾ, ਕਿਉਂਕਿ ਜਿਹੜੇ ਕ੍ਰਿਮੀਨਲ ਹੈਗੇ ਨੇ ਥੋੜ੍ਹੇ ਜਿਹੇ ਹਾਈਟੈਕ ਹੋ ਚੁੱਕੇ ਨੇ। ਉਹ ਕਹਿੰਦੇ ਆਪਾਂ ਕਿਉਂ ਮਤਲਬ ਜੇਲ੍ਹਾਂ ਵਿੱਚ ਜਾਈਏ, ਜਿਹੜਾ ਵੀ ਫੋਨ 'ਤੇ ਬੈਠੇ ਬੈਠੇ ਦੂਰ ਬੈਠੇ ਕੰਮ ਹੋਈ ਜਾਂਦਾ। ਮੁੱਦਾ ਤਾਂ ਪੈਸੇ ਦਾ ਹੀ ਹੈ, ਕੋਈ ਲੁੱਟਦਾ ਵੀ ਕਿਸੇ ਨੂੰ ਪੈਸੇ ਕਰਕੇ ਹੀ ਹੈ। ਕਿੱਥੇ ਅਸੀਂ ਆਪਾਂ ਆਪਦੀ ਮਤਲਬ ਥੋੜ੍ਹੇ ਜਿਹੇ ਵੱਧ ਸਿਆਣੇ ਬਣ ਕੇ, ਹੈ ਨਾ, ਆਪਦੇ ਕਾਗਜ਼ ਪੱਤਰ ਦਾ ਦੇ ਕੇ ਜਾਂ ਆਪਦਾ ਪਾਸਵਰਡ ਦੇ ਕੇ ਮਿੰਟੋ ਸਕਿੰਟੀ ਆਪਦਾ ਖਾਤਾ ਖਾਲੀ ਕਰਾ ਲੈਂਦੇ ਹਾਂ, ਹੈ ਨਾ। ਇਹ ਲਗਭਗ ਲਗਭਗ ਤੁਸੀਂ ਮੰਨ ਕੇ ਚੱਲੋ ਹਰੇਕ ਘਰ ਜਾਂ ਹਰੇਕ ਤੁਹਾਡੇ ਮੁਹੱਲੇ ਜਾਂ ਤੁਹਾਡੀ ਗਲੀ ਵਿੱਚ ਇੱਕ ਨਾ ਇੱਕ ਬੰਦੇ ਨਾਲ ਇਹ ਵਾਰਦਾਤ ਹੋ ਚੁੱਕੀ ਹੈ। ਕੁਛ ਦੱਸ ਦਿੰਦੇ ਆ, ਕੁਛ ਨਹੀਂ ਦੱਸਦੇ ਗੇ, ਠੀਕ ਹੈ।
ਮਤਲਬ ਤੁਹਾਡੇ ਤੁਸੀਂ ਜਿਹੜੇ ਆਪਦੇ WhatsApp 'ਤੇ ਮੁੰਡਿਆਂ ਨਵਿਆਂ ਵਾਸਤੇ ਦੱਸਦੇ ਵੀ ਜਿਹੜੇ ਮੁੰਡੇ WhatsApp 'ਤੇ ਫੋਟੋ ਲਾ ਲਈ ਜਾਂ ਤੁਸੀਂ ਆਪਦਾ ਫੇਸਬੁੱਕਾਂ 'ਤੇ ਇੰਸਟਾਗ੍ਰਾਮਾਂ 'ਤੇ ਫੋਟੋਆਂ ਲਾ ਲਈਆਂ, ਉਹਨਾਂ ਫੋਟੋਆਂ ਦਾ ਜਿਹੜਾ ਕਿ ਮਿਸਯੂਜ਼, ਉਹਨਾਂ ਫੋਟੋਆਂ ਦਾ ਜਿਹੜਾ ਗਲਤ ਇਸਤੇਮਾਲ ਜਿਹੜਾ ਹੈਗਾ, ਜਿਹੜੇ ਸਾਈਬਰ ਜਿਹੜੇ ਹੈਗੇ ਨੇ ਠੱਗ ਉਹ ਕਰਦੇ ਨੇ। ਉਹ ਕੀ ਕਰਦੇ ਨੇ, ਫੋਟੋ ਚੱਕ ਕੇ ਮੂੰਹ ਕਿਸੇ ਦਾ ਧੜ ਕਿਸੇ ਦਾ ਲਾ ਕੇ ਫਿਰ ਤੁਹਾਨੂੰ ਫੋਟੋ ਭੇਜਦੇ ਆ ਵੀ ਸ਼੍ਰੀਮਾਨ ਤੇਰੀ ਆਹ ਫੋਟੋ ਤੇਰੇ ਆਹ ਜਿੰਨੇ ਤੇਰੇ ਫੋਨ ਦੇ ਵਿੱਚ ਬੰਦੇ ਹੈਗੇ ਨੇ ਸਾਰਿਆਂ ਨੂੰ ਭੇਜ ਦਾਂਗੇ, ਨਹੀਂ ਤਾਂ ਸਾਨੂੰ ਇੰਨੇ ਪੈਸੇ ਦੇ। ਬੰਦਾ ਡਰਦਾ ਹੋਇਆ ਆਪਦੀ ਇੱਜ਼ਤ ਦਾ ਹੈ ਨਾ ਮਾਰਾ ਅਤੇ ਦਿੰਦਾ ਫਿਰਦਾ, ਪੈਸੇ ਵੀ ਦਿੰਦਾ ਹੈਗਾ। ਹੋਰ ਵੀ ਬੜੇ ਗਲਤ ਜਿਹੇ ਚੱਲੇ ਹੈਗੇ ਨੇ, ਵੀਡੀਓ ਕਾਲ ਆ ਰਹੀ ਹੈਗੀ ਹੈ। ਇੱਕ ਤੁਹਾਨੂੰ ਬੜਾ ਸਾਵਧਾਨ ਕਰਦਾ, ਕੋਈ ਵੀ ਬੰਦਾ ਅਨਨੋਨ ਨੰਬਰ ਤੋਂ ਕਦੇ WhatsApp ਵਾਲੀ ਵੀਡੀਓ ਕਾਲ ਨਾ ਚੱਕੋ, ਉਹ ਤੁਹਾਡੀ ਸਕਰੀਨ ਰਿਕਾਰਡ ਕਰ ਲੈਂਦੇ ਆ। ਇੱਧਰੋਂ ਤੁਸੀਂ ਹੁੰਦੇ ਹੋ, ਦੂਜੇ ਪਾਸੇ ਕੋਈ ਕੋਈ ਬਿਨਾਂ ਕੱਪੜਿਆਂ ਤੋਂ ਬੰਦਾ ਜਾਂ ਜਨਾਨੀ ਖੜ੍ਹੀ ਕਰਕੇ ਉਹ ਸਕਰੀਨ ਰਿਕਾਰਡ ਕਰ ਲੈਂਦੇ ਨੇ। ਇੱਕ ਪਾਸੇ ਤੁਹਾਡਾ ਮੂੰਹ, ਇੱਕ ਪਾਸੇ ਕੋਈ ਗਲਤ ਬੰਦਾ, ਫਿਰ ਉਹ ਤੁਹਾਨੂੰ ਬਲੈਕਮੇਲ ਕਰਦੇ ਆ ਵੀ ਪੈਸੇ ਦਿਓ। ਇਹ ਵੀ ਬੜਾ ਚੱਲਿਆ। ਇੱਕ ਵਿਆਹ ਦੇ ਕਾਰਡ ਵਾਲਾ ਚੱਲਿਆ ਕਿ ਏ ਪੀ ਕੇ ਫਾਈਲ, ਹੁਣ ਤੁਹਾਨੂੰ ਬਜ਼ੁਰਗਾਂ ਨੂੰ ਨਹੀਂ ਪਤਾ, ਨਵੇਂ ਮੁੰਡਿਆਂ ਨੂੰ ਪਤਾ, ਇੱਕ ਫਾਈਲ ਆਉਂਦੀ ਹੈ ਵੀ ਵਿਆਹ ਦਾ ਕਾਰਡ ਆਇਆ, ਕਿਸੇ ਅਨਨੋਨ ਨੰਬਰ ਤੋਂ ਆਪਾਂ ਚੱਕ ਕੇ ਨੱਪ ਦਿੰਦੇ ਹਾਂ, ਇੰਨੇ ਵਿੱਚ ਹੀ ਸਾਡੇ ਫੋਨ ਦੇ ਸਾਰੇ ਕੰਟੈਕਟ ਜਿੰਨੇ ਸਾਡੇ ਨੰਬਰ ਹੈਗੇ ਆ, ਉਹ ਸਾਡਾ ਜਿਹੜਾ ਗੂਗਲ ਦੇ ਨਾਲ ਅਟੈਚ ਸਾਡੀ ਸਾਰੀ ਜਾਣਕਾਰੀ ਹੈ, ਸਾਡੇ ਫੋਨ 'ਚ ਸਾਡੀ ਸਾਰੀ ਜਾਣਕਾਰੀ ਹੁੰਦੀ ਹੈ, ਸਾਡਾ ਨਾਮ, ਸਾਡੀ ਡੇਟ ਆਫ ਬਰਥ ਹੈ ਨਾ, ਇਹ ਇੰਨੀਆਂ ਕੁ ਚੀਜ਼ਾਂ ਮੋਟੀਆਂ ਮੋਟੀਆਂ ਲੋੜੀਂਦੀਆਂ ਹੁੰਦੀਆਂ, ਉਸ ਤੋਂ ਆਪੇ ਅਗਾਂਹ ਪਤਾ ਕਰ ਲੈਂਦੇ ਆਧਾਰ ਕਾਰਡ ਕੀ ਨਾ ਹੈਗਾ ਇਹਦਾ ਹੈ ਨਾ। ਕਿਸੇ ਵੀ ਤਰੀਕੇ ਨਾਲ ਉਹ ਆਪਣਾ ਬੈਂਕ ਅਕਾਊਂਟ ਵੀ ਲੱਭ ਕੇ ਅਤੇ ਆਪਣਾ ਖਾਤਾ ਖਾਲੀ ਕਰ ਦਿੰਦੇ ਨੇ। ਤਾਂ ਅੱਜ ਕੱਲ੍ਹ ਜਿਹੜੀ ਹੈਗੀ ਹੈ ਕੁੱਲ ਮਿਲਾ ਕੇ ਸ਼ਾਇਦ ਪੜ੍ਹੇ ਲਿਖੇ ਬੰਦੇ ਜ਼ਿਆਦਾ ਮੂਰਖ ਨੇ, ਅਨਪੜ੍ਹ ਬੰਦਾ ਜ਼ਿਆਦਾ ਬਚਿਆ ਹੋਇਆ। ਪਹਿਲੀ ਗੱਲ ਤਾਂ ਅਨਪੜ੍ਹ ਬੰਦੇ ਕੋਲ ਫੋਨ ਘੱਟ ਵਰਤਦੇ ਨੇ, ਦੂਜਾ ਉਹ ਸਕਰੋਲ ਜਿਹਾ ਕਰਦੇ ਜਿਹੜਾ ਸਮਾਰਟਫੋਨ ਘੱਟ ਵਰਤਦੇ ਨੇ, ਠੀਕ ਹੈ। ਤਾਂ ਇੰਨੀ ਕੁ ਗੱਲ ਅਸੀਂ ਸਮਝ ਆ ਜਾਈਏ ਸਾਨੂੰ ਵੀ ਫੋਨ ਦੇ ਉੱਤੇ ਕਦੇ ਕੋਈ ਬੰਦਾ ਸਾਡੇ ਤੋਂ ਸਾਡੇ ਡਾਕੂਮੈਂਟ ਨਹੀਂ ਮੰਗੂਗਾ, ਆਧਾਰ ਕਾਰਡ, ਪੈਨ ਕਾਰਡ ਜਾਂ ਸਾਡੀ ਹੋਰ ਕੋਈ ਹੋਰ ਜਾਣਕਾਰੀ ਫੋਨ 'ਤੇ ਨਹੀਂ ਬੈਂਕ ਮੰਗੂਗਾ, ਠੀਕ ਹੈ। ਕੋਈ ਮੰਗਦਾ ਉਹਨੂੰ ਕਹਿ ਦਿਓ ਭਾਈ ਸ਼੍ਰੀਮਾਨ ਜਿਹੜੇ ਬੈਂਕ 'ਚ ਸਾਡਾ ਖਾਤਾ ਅਸੀਂ ਬੈਂਕ 'ਚ ਜਾਵਾਂਗੇ, ਅਸੀਂ ਉੱਥੇ ਜਾ ਕੇ ਗੱਲ ਕਰਾਂਗੇ, ਅਸੀਂ ਤੁਹਾਡੇ ਨਾਲ ਗੱਲ ਨਹੀਂ ਕਰਨੀ, ਫੋਨ ਕੱਟ ਦਿਓ, ਠੀਕ ਹੈ। ਇਹੀ ਮੇਰਾ ਅੱਜ ਦਾ ਹੈਗਾ ਇੱਕ ਨਸ਼ੇ ਸੰਬੰਧੀ ਜਿਹੜਾ ਹੈਗਾ, ਕੋਈ ਕਿਸੇ ਦਾ ਜਵਾਕ ਚੱਲਾ ਭਾਈ ਕੋਈ ਨਸ਼ਾ ਕਰਦਾ ਪਿਆ, ਤੁਹਾਨੂੰ ਲੱਗਦਾ ਤੁਸੀਂ ਨਾ ਸਰਪੰਚ ਸਾਹਿਬ ਨੂੰ ਦੱਸੋ। ਅਸੀਂ ਇਹ ਨਹੀਂ ਗਾ ਵੀ ਕੋਈ ਤੁਹਾਨੂੰ ਨਿਰਾ ਸੁੱਕਾ ਹੀ ਮਤਲਬ ਕੋਈ ਪਰਚਾ ਦਰਜ ਕਰ ਦਾਂਗੇ ਜਾਂ ਇਹ ਕਰ ਦਾਂਗੇ। ਪਹਿਲਾ ਕੰਮ ਇਹ ਹੈਗਾ ਵੀ ਜਵਾਕ ਟੁੱਟ ਕੇ ਉਹਦੇ ਨਾਲੋਂ ਮੁੱਖ ਧਾਰਾ ਵਿੱਚ ਵਾਪਸ ਆ ਜਾਵੇ। ਸਾਡਾ ਪਹਿਲਾ ਜਿਹੜਾ ਹੈਗਾ ਇਹੀ ਰਹੂਗਾ ਵੀ ਅਸੀਂ ਤੁਹਾਨੂੰ ਪਹਿਲਾਂ ਇੱਕ ਮੌਕਾ ਦੇਈਏ ਉਹਨੂੰ ਸੰਭਾਲਣ ਦਾ, ਉਹਨੂੰ ਤੁਸੀਂ ਦਾਖਲ ਕਰਵਾਓ ਕਿਤੇ ਬੱਚੇ ਨੂੰ, ਠੀਕ ਹੈ। ਇਹ ਚੀਜ਼ਾਂ ਲੁਕਾਉਣ ਵਾਲੀਆਂ ਨਹੀਂ ਹੁੰਦੀਆਂ, ਗੱਲ ਯਾਦ ਰੱਖੋ। ਇੱਕ ਪੁਰਾਣੀ ਘਟਨਾ ਦੱਸਦਾ ਮੈਂ, ਬਰਨਾਲੇ ਹੁੰਦਾ ਸੀ SHO ਤੇ ਮੇਰੇ ਨਾਲ ਦੇ ਥਾਣੇ ਦੀ ਕਿਤੇ ਘਟਨਾ ਹੈਗੀ ਹੈ, ਕਿਤੇ ਸਾਡੇ ਐਸ ਐਸ ਪੀ ਸਾਹਿਬ ਨੂੰ ਇਨਫੋਰਮੇਸ਼ਨ ਆ ਗਈ ਫਲਾਨੇ ਦਾ ਜਵਾਕ ਜਿਹੜਾ ਹੈਗਾ ਨਸ਼ਾ ਕਰਦਾ ਪਿਆ।
ਉਹਨਾਂ ਨੇ ਉਸ ਥਾਣੇ ਦੇ ਐਸ ਐਚ ਓ ਨੂੰ ਭੇਜਿਆ ਵੀ ਉਹਦੇ ਘਰੇ ਜਾ ਕੇ ਗੱਲ ਕਰਕੇ ਆ। ਉਹਨਾਂ ਨੇ ਘਰੇ ਗਏ। ਹੁਣ ਮਤਲਬ ਇੱਕ ਚੀਜ਼ ਯਾਦ ਰੱਖੋ, ਅਸੀਂ ਇਹਦੇ ਜਵਾਕ ਨਾਲ ਨਾ ਬਾਹਲਾ ਮੋਹ ਜਿਹਾ ਕਰਦੇ ਹਾਂ। ਅਸੀਂ ਕਹਿੰਦੇ ਸਾਡੇ ਜਵਾਕ ਤਾਂ ਵੀ ਉਹ ਨਹੀਂ ਕਰਦਾ ਗਾ, ਸਹੁੰ ਖਵਾ ਲਓ, ਸਾਡਾ ਜਵਾਕ ਤਾਂ ਕੁਛ ਮਾੜਾ ਕੰਮ ਕਰਦਾ ਹੀ ਨਹੀਂ ਗਾ, ਤੁਹਾਨੂੰ ਕਿਸੇ ਨੇ ਗਲਤ ਕਰਤਾ ਸਾਨੂੰ ਦੱਸੋ ਕਿਹਨੇ ਆਖਿਆ, ਅਸੀਂ ਪਾੜ ਦਾਂਗੇ, ਫਲਾਣ ਕਰ ਦਾਂਗੇ। ਠੀਕ ਹੋ ਗਿਆ। ਜਵਾਕਾਂ 'ਤੇ ਬਾਹਲਾ ਮਾਣ ਨਹੀਂ ਕਰ ਨਹੀਂ ਸਕਦੇ ਗੇ। ਕਾਰਨ ਪਤਾ ਕੀ ਹੈ ਵੀ ਉਹ ਬਾਹਰ ਜਾਂਦੇ ਨੇ, ਉਹ ਕਾਲਜਾਂ 'ਚ ਵੀ ਜਾਂਦੇ ਨੇ, ਉਹ ਬਾਹਰ ਵੀ ਘੁੰਮਦੇ ਨੇ, ਬਾਅਦ 'ਚ ਉਹਨੂੰ ਕਿਹੋ ਜਿਹੇ ਬੰਦੇ ਉਹਨਾਂ ਨੂੰ ਮਿਲੇ ਹੈ, ਉਹਦੇ ਯਾਰ ਦੋਸਤ ਕਿਹੋ ਜਿਹੇ ਨੇ, ਹੈ ਨਾ, ਕੀ ਕਹਿ ਕੇ ਉਹਨੂੰ ਖਵਾ ਪਿਆ ਦਿੱਤਾ ਇੱਕ ਵਾਰੀ, ਹੈ ਨਾ, ਕੀ ਕਹਿ ਕੇ ਉਹਨੂੰ ਲਾ ਤਾ ਉਹਦੇ ਉੱਤੇ ਕੰਮ ਕਾਰ ਉੱਤੇ ਗਲਤ 'ਤੇ। ਠੀਕ ਹੈ। ਮਾਣ ਕਰਨ ਦੀ ਬਜਾਏ ਆਪਦੇ ਆਪਦੇ ਬੱਚੇ ਨੂੰ ਆਕ ਦੋਸਤੀ ਵਾਲਾ ਮਾਹੌਲ ਰੱਖੋ, ਉਹਨੂੰ ਸਮਝੋ, ਉਹਨੂੰ ਪੁੱਛਿਆ ਕਰੋ ਰੋਜ਼ ਵੀ ਪੁੱਤ ਅੱਜ ਕਿੱਥੇ ਗਿਆ ਸੀ, ਕਿਹਨੂੰ ਮਿਲਿਆ ਸੀ। ਪਹਿਲੀ ਗੱਲ ਤਾਂ ਮੇਰੇ ਹਿਸਾਬ ਨਾਲ ਅੱਜ ਦੇ ਯੁੱਗ ਦੇ ਵਿੱਚ ਨਾ ਜਿਵੇਂ ਕੁੜੀਆਂ ਨੂੰ ਆਪਾਂ ਪਹਿਲਾਂ ਸਾਂਭ ਕੇ ਰੱਖਦੇ ਸੀਗੇ ਬਈ ਕੁੜੀਏ ਬਾਹਰ ਨਹੀਂ ਜਾਣਾ ਗਾ, ਹੈ ਨਾ, ਧਿਆਨ ਰੱਖਦੇ ਸੀਗੇ, ਮੁੰਡਿਆਂ ਨੂੰ ਹੁਣ ਉਹ ਸਮਾਂ ਆ ਗਿਆ ਉਵੇਂ ਸਾਂਭ ਕੇ ਰੱਖਣ ਦਾ। ਠੀਕ ਹੈ ਵੀ ਜਵਾਕ ਬਾਹਰ, ਤੁਸੀਂ ਮੰਨ ਕੇ ਚੱਲੋ ਆਪਾਂ ਕੁੜੀਆਂ ਨੂੰ ਕਹਿੰਦੇ ਸੀ ਵੀ ਹਨੇਰੇ ਪਏ ਬਾਹਰ ਨਹੀਂ ਜਾਣਾ, ਤੁਸੀਂ ਮੁੰਡਿਆਂ ਨੂੰ ਵੀ ਨਾ ਜਾਣ ਦਿਓ ਛੇ ਵਜੇ ਤੋਂ ਬਾਅਦ ਬਾਹਰ, ਜ਼ਰੂਰੀ ਟੋਲੇ ਬਣਾ ਕੇ ਗਲੀ 'ਚ ਖੜ੍ਹਨਾ ਹੈਗਾ। ਇਹ ਕੰਮ ਬੰਦ ਕਰੋ, ਆਪਦਾ ਆਪਦਾ ਬੱਚਾ ਸੰਭਾਲ ਲਓ, ਮੇਰੇ ਹਿਸਾਬ ਨਾਲ ਸਾਰਾ ਸਮਾਜ ਸੰਭਲ ਲੂ ਸੰਭਲ ਜੂਗਾ। ਠੀਕ ਹੈ। ਇਹੀ ਦੋ ਮਸਲੇ ਹੈਗੇ ਨੇ, ਇੱਕ ਤਾਂ ਤੁਹਾਡਾ ਨਸ਼ੇ ਨਾਲ ਸੰਬੰਧਿਤ ਹੈਗਾ ਅਤੇ ਦੂਜਾ ਜਿਹੜਾ ਮੁੱਖ ਕ੍ਰਾਈਮ ਜਿਹੜੇ ਹੈਗਾ, ਦੂਜਾ ਹੈਗਾ ਸਾਈਬਰ ਕ੍ਰਾਈਮ। ਸਾਈਬਰ ਠੱਗਾਂ ਤੋਂ ਬਚੋ, ਗਲਤ ਜਿਹੜੀਆਂ ਕਾਲਾਂ ਆਉਂਦੀਆਂ ਉਹਨਾਂ ਤੋਂ ਬਚੋ। ਆਪਣੇ ਜ਼ਿਲ੍ਹੇ ਦੇ ਵਿੱਚ ਇੱਕ ਸਾਈਬਰ ਥਾਣਾ ਬਣ ਗਿਆ ਸਰਪੰਚ ਸਾਹਿਬ, ਸਰਕਾਰ ਨੇ ਮਤਲਬ ਜਿਸ ਤਰ੍ਹਾਂ ਇੱਕ ਤਾਂ ਸਾਈਬਰ ਸੈੱਲ ਹੁੰਦਾ ਸੀਗਾ, ਇੱਕ ਸੈੱਲ ਹੁੰਦਾ ਸੀਗਾ ਪਹਿਲਾਂ, ਹੁਣ ਪ੍ਰੋਪਰ ਜਿਵੇਂ ਆਪਣਾ ਥਾਣਾ ਸਦਰ ਕੁਰਾਲੀ ਹੈ ਨਾ, ਇੱਕ ਥਾਣਾ ਬਣ ਗਿਆ ਜ਼ਿਲ੍ਹੇ ਦਾ।
ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ। ਉੱਥੇ ਐਫ ਆਈ ਆਰ ਦਰਜ ਹੁੰਦੀ ਹੈ, ਉਹ ਇਮੀਡੀਏਟ ਰਿਐਕਟ ਵੀ ਕਰਦੇ ਹੈਗੇ ਨੇ, ਉਹਨਾਂ ਕੋਲ ਆਪਦੇ ਇਨਵੈਸਟੀਗੇਸ਼ਨ ਅਫਸਰ ਹੈਗੇ ਨੇ, ਉਹ ਬੰਦੇ ਮਤਲਬ ਆਪਣੇ ਪੈਸੇ ਮੁੜਦੇ ਵੀ ਹੈਗੇ ਨੇ। ਠੀਕ ਹੈ। ਕਾਰਵਾਈ ਵੀ ਹੁੰਦੀ ਹੈ ਮੂਹਰਲੇ 'ਤੇ।
ਠੀਕ ਹੈ।
ਠੀਕ ਹੈ। ਉਹ ਜਾਗਰੂਕ ਕਰੋ ਇਹਨਾਂ ਨੂੰ। ਮਤਲਬ ਹੁਣ ਨਸ਼ੇ ਸੰਬੰਧੀ ਤਾਂ ਆਪਾਂ ਹਮੇਸ਼ਾ ਬੋਲਦੇ ਹੀ ਹੁੰਦੇ ਹਾਂ, ਆਪਾਂ ਨੂੰ ਜਿਹੜਾ ਇੱਕ ਨਵਾਂ ਕ੍ਰਾਈਮ ਉੱਠ ਖੜ੍ਹਿਆ, ਨਵਾਂ ਤਾਂ ਨਹੀਂ ਹੈ ਤਾਂ ਪੁਰਾਣਾ, ਪਰ ਬਹੁਤ ਜ਼ਿਆਦਾ ਹੁਣ ਤਾਂ ਮਤਲਬ ਦਿਹਾੜੀ ਦੇ ਵਿੱਚ ਪੰਦਰਾਂ ਪੰਦਰਾਂ ਕਾਲਾਂ ਤਾਂ ਮੇਰੇ ਫੋਨ 'ਤੇ ਹੀ ਆਈ ਜਾਂਦੀਆਂ ਨੇ, ਤਾਂ ਹਰੇਕ ਦੇ ਫੋਨ 'ਤੇ ਉਹ ਆਈ ਜਾਂਦੀਆਂ ਨੇ ਕਾਲਾਂ। ਤਾਂ ਇਸ ਲਈ ਆਹੀ ਦੋ ਮੁੱਦੇ ਸੀਗੇ ਤੁਹਾਡੇ ਨਾਲ। ਕੋਈ ਹੋਰ ਤੁਹਾਡਾ ਪਿੰਡ ਦਾ ਹੋਰ ਮਸਲਾ ਹੋਵੇ ਉਹ ਜ਼ਰੂਰ ਦੱਸਿਓ ਮੈਨੂੰ। ਕਿਸੇ ਦਾ ਕੋਈ ਨਿੱਜੀ ਮਸਲਾ ਹੁੰਦਾ, ਕੋਈ ਘਰ ਦੀ ਲੜਾਈ ਹੁੰਦੀ ਹੈ ਡੂੰਘੀ, ਕੋਈ ਨਾ ਸੋਲਵ ਹੋਣ ਨਾਲ, ਜਿਵੇਂ ਪੁਲਿਸ ਦੀ ਉਹਦੇ ਨਾਲ ਇੰਟਰਫੇਰੈਂਸ ਦੇ ਨਾਲ ਕੋਈ ਛੇਤੀ ਮਸਲਾ ਹੱਲ ਹੋ ਸਕਦਾ ਹੋਵੇ, ਦੱਸ ਦਿਓ ਸਾਨੂੰ। ਜੇ ਤੁਹਾਡੇ
ਕੋਈ ਹੈ ਤਾਂ ਕੋਈ ਦੱਸ ਸਕਦਾ ਜੀ।
ਕੀ ਹੈ।
ਨਿਬੇੜ ਦਿੰਦਾ, ਹੁਣ ਤਾਂ ਘਰੇ ਕੋਈ ਥਾਣੇ 'ਚ ਜਾਣਾ ਨਹੀਂ ਪੈਂਦਾ।
ਨਹੀਂ ਨਹੀਂ ਬਿਲਕੁਲ ਜੀ,
ਹੁਣ ਤਾਂ ਵੈਸੇ ਸਾਡਾ ਸਰਪੰਚ ਜਾਣੇ ਨਾ ਦਵੇ ਥਾਣੇ।
ਨਹੀਂ, ਅਸੀਂ ਪੁਲਿਸ ਸਾਹਿਬਾਨਾਂ ਦਾ ਜਿਹੜੇ ਆਏ ਆ ਮੌਕੇ ਦੇ ਅਫਸਰ, ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਸੋ ਜਿਹੜੇ ਸਾਨੂੰ
ਨਹੀਂ ਨਹੀਂ ਬਹੁਤ ਵਧੀਆ ਮਾਤਾ,
ਹੁਣ ਨਹੀਂ ਕੋਈ ਗੱਲਬਾਤ ਹੁੰਦੀ।
ਅੱਜ ਜਾਗਰੂਕ ਕਰਨ ਲਈ ਸਾਡੇ ਨਗਰ 'ਚ ਪਹੁੰਚੇ ਹੈ। ਸੋ ਅਸੀਂ ਇਹਨਾਂ ਦਾ, ਸਾਡਾ ਨਗਰ ਅਤੇ ਸਾਡੀ ਪੰਚਾਇਤ ਇਹਨਾਂ ਦੀ ਹਰ ਪੱਖੀ ਇਹਨਾਂ ਦੇ ਨਾਲ ਹੈ, ਇਹਨਾਂ ਦੀ ਪੂਰੀ ਸਹਾਇਤਾ ਕਰੂੰਗੇ, ਅਸੀਂ ਇਹਨਾਂ ਨਾਲ ਹੈ। ਸੋ ਇਹ ਵੀ ਸਾਨੂੰ ਭਰੋਸਾ ਅੱਜ ਦੇ ਰਹੇ ਕਿ ਅਸੀਂ ਵੀ ਕਿਸੇ ਤਰ੍ਹਾਂ ਦੀ ਸਾਡੇ ਉਹਨਾਂ ਤੱਕ ਲੋੜ ਹੈ, ਸਾਨੂੰ ਇਹ ਪੂਰਾ ਸਾਡਾ ਸਾਥ ਦੇਣਗੇ। ਸੋ ਅਸੀਂ ਇਹਨਾਂ ਦਾ ਪਿੰਡ 'ਚ ਜੀ ਆਇਆਂ ਨੂੰ ਆਖਦੇ ਹਾਂ ਅਤੇ ਬਹੁਤ ਬਹੁਤ ਧੰਨਵਾਦ ਆਖਦੇ ਹਾਂ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ।
ਹਾਂਜੀ ਸਰ, ਜੋ ਅੱਜ ਤੁ- ਤੁਹਾਡੀ ਇਹ ਮੁਹਿੰਮ ਚੱਲ ਰਹੀ ਹੈ, ਇਸ ਦੇ ਬਾਰੇ ਸਾਡੇ ਦਰਸ਼ਕਾਂ ਨੂੰ ਥੋੜੀ ਜਾਣਕਾਰੀ ਦਿਓ ਜੀ।
ਇਹ ਸਰ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਮਾਣਯੋਗ ਡੀਜੀਪੀ ਸਾਹਿਬ ਵੱਲੋਂ ਉਪਰਾਲਾ ਕੀਤਾ ਗਿਆ ਹੈ। ਇਹ ਸੰਪਰਕ ਪ੍ਰੋਗਰਾਮ ਦੇ ਤਹਿਤ ਪਿੰਡ ਟੂ ਪਿੰਡ ਅਸੀਂ ਮੀਟਿੰਗ ਕਰ ਰਹੇ ਹਾਂ। ਇਹਦਾ ਮਕਸਦ ਜਿਹੜਾ ਹੈਗਾ ਹੈ, ਪਿੰਡ ਵਾਸੀਆਂ ਦੇ ਨਾਲ ਪੁਲਿਸ ਦਾ ਜਿਹੜਾ ਤਾਲਮੇਲ ਵਿੱਚ ਵਾਧਾ ਕਰਨਾ ਹੈ। ਇਸ ਤਾਲਮੇਲ ਦੇ ਵਾਧੇ ਨਾਲ ਜੋ ਲੋਕਾਂ ਦੀਆਂ ਕੋਈ ਸ- ਪਿੰਡ ਦੀਆਂ ਸਮੱਸਿਆਵਾਂ ਨੇ, ਉਹਦੇ ਸੰਬੰਧੀ ਸਾਨੂੰ ਜਾਣਕਾਰੀ ਮਿਲਦੀ ਹੈ, ਤਾਂ ਪਬਲਿਕ ਵੀ ਜੋ ਪੁਲਿਸ ਤੇ ਪਬਲਿਕ ਦੇ ਵਿਚਕਾਰ ਸਹਿਯੋਗ ਹੈ, ਸਹਿਯੋਗ 'ਚ ਵਾਧਾ ਹੋ ਰਿਹਾ ਹੈ। ਇਸ ਦੇ ਸੰਬੰਧ ਵਿੱਚ ਅੱਜ ਅਸੀਂ ਪਿੰਡ ਅਕਾਲਗੜ੍ਹ ਪਹੁੰਚੇ ਹਾਂ, ਜਿੱਥੇ ਅ, ਪਿੰਡ ਵਾਸੀਆਂ ਨਾਲ ਮੀਟਿੰਗ ਕੀਤੀ ਗਈ ਹੈ, ਅ, ਨਸ਼ੇ ਸੰਬੰਧੀ ਗੱਲ ਕੀਤੀ ਗਈ ਹੈ ਇਹਨਾਂ ਨਾਲ, ਤੇ ਉਹਦੇ ਸੰਬੰਧੀ ਜਿਹੜਾ ਅਸੀਂ ਪੁਲਿਸ ਤੇ ਪਬਲਿਕ ਰਲ ਕੇ ਜੋ ਅਸੀਂ ਇਹਦਾ ਹੱਲ ਕਰ ਸਕਦੇ ਹਾਂ, ਉਹਦੇ ਸੰਬੰਧੀ ਗੱਲ ਕੀਤੀ ਗਈ ਹੈ। ਇਸ ਤੋਂ ਇਲਾਵਾ ਜੋ ਅੱਜ ਕੱਲ੍ਹ ਵੱਧ ਰਿਹਾ ਸਾਈਬਰ ਕ੍ਰਾਈਮ ਹੈ, ਸਾਈਬਰ ਕ੍ਰਾਈਮ ਸੰਬੰਧੀ ਵੀ ਜਾਗਰੂਕ ਕੀਤਾ ਗਿਆ ਪਿੰਡ ਵਾਸੀਆਂ ਨੂੰ, ਤੇ ਜੋ ਆ ਰਹੀਆਂ ਫੇਕ ਕਾਲਸ ਨੇ, ਜਿਹਦੇ ਨਾਲ ਇਹਨਾਂ ਦੇ ਬੈਂਕ ਖਾਤਿਆਂ ਉੱਤੇ ਜੋ ਇੱਕ ਸਾਈਬਰ ਹਮਲੇ ਹੋ ਰਹੇ ਨੇ, ਉਹਨਾਂ ਸੰਬੰਧੀ ਅ, ਗੱਲ ਕੀਤੀ ਗਈ ਹੈ ਤੇ ਇਹਨਾਂ ਨੂੰ ਅ, ਉਸ ਤੋਂ ਸਾਵਧਾਨ ਰਹਿਣ ਸੰਬੰਧੀ ਦੱਸਿਆ ਗਿਆ ਹੈ। ਤਾਂ ਇਹਦੇ ਵਿੱਚ ਸਾਡੇ ਅ, ਪਿੰਡ ਅਕਾਲਗੜ੍ਹ ਦੇ ਸਰਪੰਚ ਸਾਹਿਬ ਦਾ ਬੜਾ ਸਹਿਯੋਗ ਰਿਹਾ ਹੈ ਸਾਡੇ ਨਾਲ। ਤਾਂ ਧੰਨਵਾਦ ਜੀ, ਪਿੰਡ ਵਾਸੀਆਂ ਦਾ ਬਹੁਤ ਧੰਨਵਾਦ ਜੀ।
ਤੇ ਸਰਪੰਚ
ਦੁਆਰ ਤੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਮੌਜੂਦਾ ਸਰਪੰਚ ਕਾ- ਅ, ਗੁਰਜੰਟ ਸਿੰਘ ਪਿੰਡ ਅਕਾਲਗੜ੍ਹ ਤੋਂ। ਅੱਜ ਸਾਡੇ ਨਗਰ ਦੇ ਗੁਰਦੁਆਰਾ ਸਾਹਿਬ ਵਿੱਚ ਕੁਰਾਲੀ ਸਦਰ ਤੋਂ SHO ਸਾਹਿਬ ਤੇ ਉਹਨਾਂ ਦੀ ਟੀਮ ਵੱਲੋਂ ਇੱਕ ਗੁਰ- ਅ, ਕੈਂਪ ਲਗਾਇਆ ਗਿਆ ਤੇ ਸਾਡੇ ਨਗਰ ਦੇ ਮੁਖਤਵਾਰ ਬੰਦੇ ਤੇ ਭੈਣਾਂ ਗੁਰਦੁਆਰਾ ਸਾਹਿਬ ਵਿੱਚ ਪਹੁੰਚੀਆਂ, ਜਿਸ ਵਿੱਚ ਅ, ਟੀਮ ਵੱਲੋਂ ਤੇ ਇੱਕ ਅ, ਨ- ਤੇ ਸਾਈਬਰ ਕ੍ਰਾਈਮ ਬਾਰੇ ਤੇ ਹੋਰ ਮਸਲਿਆਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਐਸਐਸਓ ਸਾਹਿਬ ਦਾ ਇਹ ਸਾਨੂੰ ਭਰੋ- ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਕਿ ਪਿੰਡ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਮਸਲਾ, ਕਿਸੇ ਵੀ ਤਰ੍ਹਾਂ ਦਾ ਕੋਈ ਸਾਈਬਰ, ਕੋਈ ਨਸ਼ਿਆਂ ਖਿਲਾਫ ਕਿਸੇ ਵੀ ਤਰ੍ਹਾਂ ਦੀ ਦਿੱਕਤ ਆਉਂਦੀ ਪਿੰਡ ਨੂੰ, ਉਹ ਸਾਡਾ ਪੂਰਾ ਸਹਿਯੋਗ ਦੇਣਗੇ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਡੇ ਪਿੰਡ ਦੀ ਪੰਚਾਇਤ ਵੱਲੋਂ ਤੇ ਨਗਰ ਵੱਲੋਂ ਵੀ ਉਹਨਾਂ ਦਾ ਅ, ਹਰ ਪੱਖੋਂ ਸਹਿਯੋਗ ਦਿੱਤਾ ਜਾਊਗਾ ਜੀ। ਧੰਨਵਾਦ ਜੀ।